ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਤੇ ਅੱਜ ਲਿਆਏ ਵੀ ਆਹ ਪਾਣੀ ਵਾਸਤੇ। ਜਿਵੇਂ ਊਂ ਤਾਂ ਮੈਂ ਕੱਲ੍ਹ ਦਾ ਸੋਚ ਰੱਖਿਆ ਸੀ ਵੀ ਕਬੂਤਰਾਂ ਨੂੰ ਕੱਲ੍ਹ ਨੂੰ ਪਾਣੀ ਦੇ ਕੇ ਛੱਡਣਾ। ਇਹਨੂੰ ਰੱਖ ਦਈਏ ਇੱਥੇ, ਫਾਲਤੂ ਚੀਜ਼ ਨੂੰ ਕਈ ਵਾਰ ਕੰਮ ਆ ਜਾਂਦੀ ਆ ਬਈ। ਇਹਨੂੰ ਕਰ ਦਈਏ ਬੰਦ। ਤੇ ਆਹ ਸਰਿੰਜ ਤੇ ਚਾੜੀਏ ਕੀ ਉੱਧਰ, ਉਹ ਕਿੱਧਰ ਗਏ? ਸ਼ਾਇਦ ਇਹਦੇ ਵਿੱਚ ਪਏ ਨੇ। ਖੜ੍ਹ ਜੋ ਨਾ, ਇਹ ਤਾਂ ਹੈ ਨਹੀਂ। ਦੇਖੀ ਕਿਤੇ ਪਏ ਵੀ ਆ ਪਏ ਆ ਸੀ। ਇਹ ਪੂਰਾ ਐਨ ਜਿਵੇਂ ਹਨਾ ਕਬੂਤਰ ਜਾਂ ਕਬੂਤਰੀ ਦੇ ਪੁੱਟ ਤੱਕ ਜਾਇਆ ਕਰੂ, ਇੰਨਾ ਵਧੀਆ ਪਾਈਪ ਆ। ਤੇ ਇਹ ਗੰਦਾ ਜਿਹਾ ਨਹੀਂ ਹੈਗਾ ਵੀ ਇਹਦਾ ਰੰਗ ਇਵੇਂ ਦਾ ਹੈ, ਠੀਕ ਆ, ਅੰਦਰੋਂ ਕਾਲਾ। ਦੇਖੋ, ਖੜ੍ਹ ਜਾਓ, 1x ਤੇ ਕਰਕੇ ਆਹ ਦੇਖੋ, ਠੀਕ ਹੈ, ਬਾਹਲਾ ਲੰਬਾ ਨਹੀਂ ਕਰਦੇ। ਜੇ ਪਿਛਲਾ ਵਲੌਗ ਵੀ ਦੇਖ ਲਿਆ ਹੋਣਾ ਬੈਟ ਬਾਲ ਦਾ ਕੱਲ੍ਹ ਹਨਾ, ਉਹ ਤੇ ਇੰਨੇ ਖਾਸ ਵਿਊ ਆਏ ਨਹੀਂ। ਚਲੋ ਆਪਾਂ ਅੱਜ ਪਿੰਜਰਾ ਵੀ ਧੋਣੇ ਆ ਹਨਾ, ਨਾਲੇ ਅੱਜ ਪਿੰਜਰੇ 'ਚ ਪਾਉਣੇ ਨੇ, ਟੰਗਣੇ ਉੱਤੇ ਹਨਾ। ਚਲੋ ਮੈਂ ਚਾੜਾਂ। ਹਾਂਜੀ ਬਾਬੇ, ਚੜਾ ਲਈ ਬਾਈ ਆ ਪੈਪ, ਠੀਕ ਆ। ਸਰਿੰਜ ਦੇ ਉੱਤੇ ਦੇਖ ਲਓ ਹਨਾ, ਥੋੜੀ ਰਹਿ ਗਈ ਬਸ, ਬਹੁਤ ਆ ਇੰਨੀ ਕੁ, ਇਹ ਕਿਹੜਾ ਨਿਕਲਦੀ ਆ। ਤੇ ਬਾਕੀ ਖਰਚ ਬੜਾ ਆ ਯਾਰ, ਆ ਇਹਨੂੰ ਬਣਾ ਕਰਾਂਗੇ, ਨਵਾਂ ਧਰਾਂਗੇ ਮੈਟ ਜਿਹਾ। ਸਰਿੰਜ ਨਾ ਗੰਦੀ ਹੋਵੇ ਆਪਣੀ, ਸਰਿੰਜ ਰੱਖ ਦਈਏ ਟਰੇ ਦੇ ਉੱਤੇ ਆਂਡੇ ਵਾਲੀ ਤੇ। ਤੇ ਆ ਆਂਡੇ ਉਂਡੇ ਦੱਸੋ ਕਿਹੜਾ ਖਾਂਦਾ? ਆਪਾਂ ਤਾਂ ਰਾੜਦੇ ਆ ਪੂਰੇ ਹੋਏ ਜਮੀਨ ਛੋੜਦੇ, ਠੀਕ ਆ, ਆਪਾਂ ਕਿਹੜਾ ਝੂਠ ਬੋਲਦੇ ਹਨਾ ਬਈ। ਤੇ ਆਹ ਥੈਲਾ ਕਿਵੇਂ ਹੈਗਾ? ਠੀਕ ਆ, ਇਹ ਕਰ ਦਿੰਦਾ ਉੱਤੇ, ਨਾਲੇ ਛੋਟਾ ਹੈ। ਹਾਂ। ਤੇ ਹਾਂ ਸੱਚ ਬਈ, ਤੁਹਾਨੂੰ ਮੈਂ ਦਿਖਾਉਣਾ ਇੱਕ ਚੀਜ਼ ਆ ਸੀਗੀ ਮੇਰੇ ਲਵੇ, ਇਹ ਘਰੇ ਪਈ ਸੀਗੀ ਹਨਾ, ਊਂ ਤਾਂ ਨਵੀਂ ਨਵੀਂ ਪਈ ਹੈਗੀ, ਥੋੜ੍ਹੀ ਥੋੜ੍ਹੀ ਰਹਿੰਦੀ ਹੈ, ਅੱਧੀ ਯੂਜ਼ ਕਰੀ ਹੋਈ ਹੈਗੀ ਘਰੇ। ਆਹ ਕੀ ਲੱਗ ਗਿਆ? ਠੀਕ ਹੈ ਹਨਾ ਬਈ, ਆਹ ਸ਼ਹਿਦ ਹੈਗਾ। ਸ਼ਹਿਦ ਪਹਿਲਾਂ ਮੈਂ ਪਾਣੀ ਲਿਆਉਣਾ ਪਾ ਕੇ ਕੌਲੀ ਦੇ ਵਿੱਚ, ਫਿਰ ਇਹ 'ਚ ਸ਼ਹਿਦ ਮਿਕਸ ਕਰਕੇ ਦਵਾਂਗੇ ਕਬੂਤਰੀਆਂ ਨੂੰ। ਸੱਚ ਕੌਲੀ ਤਾਂ ਚੱਕ ਲਈਏ, ਚੱਕ ਕੇ ਕੌਲੀ ਤਾਂ ਬਾਬੇ ਜਿੰਨਾ ਕੁ ਕਬੂਤਰੀ ਨੂੰ ਦੇਣਾ। ਤੇ ਕੱਲ੍ਹ ਮੈਂ ਫੇਰ ਲਾਤਾ ਸੀ ਆਹ, ਘਰੇ ਮਾੜਾ ਜਿਹਾ ਲੋੜ ਜਿਹੀ ਪੈ ਗਈ ਸੀ, ਤਾਰ ਕੇ ਫਿਰ ਦਿੱਤਾ ਹਨਾ। ਤੇ ਜਿੰਨਾ ਕਬੂਤਰਾਂ ਨੂੰ ਵਾਸਤੇ ਹੈਗਾ ਓਨਾ ਕੁ ਰੱਖੀਏ, ਮਾੜਾ ਜਿਹਾ ਹੋਰ ਡੋਲ ਲਈਏ। ਹਟਾ ਹੁਣ, ਹੁਣ ਠੀਕ ਹੈ। ਚਲੋ ਬਾਬੇ ਘੋਲਾਂ ਮੈਂ ਸ਼ਹਿਦ ਜਿਹਾ, ਫਿਰ ਕਰਦੇ। ਤਾਂ ਲਓ ਜੀ ਬਾਬੇ, ਘੋਲ ਲਿਆ ਬਈ ਇਹਨੂੰ ਚੰਗੀ ਤਰ੍ਹਾਂ, ਥੱਲੇ ਜੇ ਨਾ ਲੱਗੇ ਕੌਲੀ ਦੇ ਹਨਾ। ਤੇ ਸਰਿੰਜ ਆਈ ਆ, ਅੱਜ ਮੈਂ ਸਵੇਰੇ ਲਿਆਇਆ ਫੜ ਕੇ, 30 ਰੁਪਏ ਦੀ ਸਰਿੰਜ ਆਈ ਆ ਬਾਈ, ਠੀਕ ਆ। ਇੱਕ ਮਿੰਟ, ਸਰਿੰਜ ਮਾੜੀ ਜਿਹੀ ਕਲਦੀ ਹੈਗੀ ਹਲੇ, ਹੌਲੀ ਹੌਲੀ ਸੈੱਟ ਹੋ ਜੂਗੀ ਹਨਾ, ਜਦੋਂ ਰੋਜ਼ ਰੋਜ਼ ਵਰਤਣ ਲੱਗ ਗਏ। ਠੀਕ ਆ ਬਾਈ, ਚਲੋ ਲਿਆਉਣਾ ਕਬੂਤਰੀਆਂ ਕੱਢ ਕੇ ਦਿੰਨੇ ਆ। ਇੱਕ ਮਿੰਟ ਮਿੰਟ ਬਈ, ਮੈਂ ਜਾਲ ਜੂਲ ਧੋਣਾ, ਫਿਰ ਮੈਂ ਤੁਹਾਡੇ ਨਾਲ ਪੂਰੀ ਸ਼ੇਅਰ ਕਰਦਾ। ਤਾਂ ਹਾਂਜੀ ਬਾਬੇ, ਧੋ ਲਿਆ ਬਈ ਜਾਲ, ਠੀਕ ਆ। ਦੇਖੋ ਐਨ ਜਮਾਂ ਬਿੱਠਾਂ ਬੁੱਠਾਂ ਜਿਹੀਆਂ ਕਰਤੀਆਂ ਸਾਫ਼। ਆ ਦੇਖੋ, ਆ ਵੀ ਗਿੱਲਾ ਹੋ ਰਿਹਾ ਹਨਾ, ਆ ਦੇਖਿਓ, ਤੇ ਆਪਣੇ ਹੱਥ 'ਚ ਵੀ ਗਿੱਲੇ ਹੋ ਗਏ। ਚਲੋ ਬਾਬੇ, ਬਾਹਲਾ ਉਹ ਨਹੀਂ ਕਰਦੇ ਹਨਾ, ਪਹਿਲਾਂ ਕਬੂਤਰੀਆਂ ਉਹਦੇ ਵਿੱਚ ਵਿਛਾਉਣਾ ਉਹ, ਫਿਰ ਲਿਆਉਣਾ ਕਬੂਤਰੀਆਂ ਕੱਢ ਕੇ। ਭਾਈ ਆ ਵੀ ਵਿਛਾ ਲਿਆ, ਠੀਕ ਆ। ਹੁਣ ਆ ਗਈ ਵਾਰੀ, ਹੁਣ ਆਈ ਆ ਬਾਬੇ ਕਬੂਤਰੀਆਂ ਦੀ ਵਾਰੀ। ਪਾਣੀ ਘੋਲ ਰੱਖਿਆ, ਲਿਆਉਣਾ ਕੱਢ ਕੇ। ਤੇ ਇੱਕ ਮਿੰਟ, ਚਾਬੀ ਕਿੱਥੇ ਆ ਸੀਗੀ? ਤੇ ਬਈ ਰਾਤ ਮੈਂ ਦਾਣਾ ਚੱਕ ਗਿਆ ਸੀ। ਆ ਦੇਖੋ ਪਾਣੀ ਵੀ ਪਿਆ, ਦਾਣਾ ਉਹ ਅੰਦਰ ਪਿਆ ਟਰੇ 'ਚ, ਸੱਚ ਅਲਮਾਰੀ 'ਚ ਦੇਖ ਲਈ ਹੋਣਾ ਸੋਨੇ ਹਨਾ। ਅੱਜ ਬੱਚਾ ਥੱਲੇ ਫਿਰਦਾ ਹੈ। ਆ ਦੇਖੋ ਬਾਬੇ, ਲਾਲ ਸਿਰ ਆਪਣਾ ਬੱਚਾ। ਤੂੰ ਮੁੰਡੇ ਅੱਜ ਜਾਲ ਦੇ ਵਿੱਚ ਨਿਕਲੇਗਾ। ਪਹਿਲੀ ਕਬੂਤਰੀ ਚੱਕੀ ਆਪਣੀ ਆਹ ਬਈ, ਚਿੱਟੀਆਂ ਵਾਲੀ, ਚਿੱਟੀਆਂ ਵਾਲੀ, ਚਿੱਟੀਆਂ ਵਾਲੀ, ਚਿੱਟੀਆਂ ਵਾਲੀ, ਕਾਲੀ ਟੌਲੀ, ਕਾਲੀ ਟੌਲੀ। ਠੀਕ ਆ, ਇਹਨੂੰ ਕਰੀਏ ਸੈੱਟ ਜੀ। ਲਓ ਯਾਰ, ਚੱਕ ਲੈ ਇਹ ਕਬੂਤਰੀ, ਖੜ ਜਾ, ਬੈਠ ਨੇੜੇ। ਸਾਡਾ ਕੋਪ ਕਿੱਧਰ ਆ ਬਾਬਿਓ? ਆ ਸੀਗਾ। ਚਲੋ ਮੈਂ ਸਾਰੀਆਂ ਕਬੂਤਰੀਆਂ ਮੈਂ ਕੱਢ ਲਿਆ ਜਿਹੜੀਆਂ ਜਿਹੜੀਆਂ ਉਡਾਉਣ ਵਾਲੀਆਂ ਨੇ, ਕਰਦਾ ਸ਼ੇਅਰ ਜੀ। ਆ ਸੀਗੀਆਂ ਤਿੰਨ ਕਬੂਤਰੀਆਂ, ਦਿੰਨੇ ਨੂੰ ਸਰਿੰਜਾਂ ਇਹਨਾਂ ਤਿੰਨਾਂ ਨੂੰ, ਠੀਕ ਆ। ਜਾਂ ਕਿੰਨੇ ਕਿੰਨੇ ml ਦੀ ਆ, ਆਪਦੇ ਹਿਸਾਬ ਨਾਲ ਦੇ ਦਿਓ ਹਨਾ। ਲਓ ਜੀ, ਇਹਦੇ ਵਾਂਗੂ ਇਸ ਹਿਸਾਬ ਤੇ ਮਤਲਬ ਜਿੰਨਾ ਕੁ ਚਾਹੀਦਾ ਬਸ ਓਨਾ ਕੁ ਦੇ ਦਿਓ। ਪਹਿਲਾ ਪਾਣੀ ਇੰਨਾ ਕੁ। ਤੇ ਹੁਣ ਨਾ ਕਮੈਂਟ ਕਰਿਆ ਕਰਿਓ ਵੀ ਹਨਾ, ਜਿਵੇਂ ਪਹਿਲਾਂ ਆਏ ਸੀ ਹਨਾ, ਉਹਦਾ ਚੌੜ ਚੌੜ ਚ ਵੀ ਉਹ ਬਾਹਮਣਾ ਦਾ ਮੁੰਡਾ ਕਹਿੰਦਾ ਚੱਲ ਲਾਉਣੇ ਆ ਪਾਣੀ ਹਨਾ, ਅੱਜ ਦੇਖਦੇ ਆ ਪਾਣੀ ਤੇ ਕਿੰਨਾ ਕੁ ਟਾਈਮ ਉੱਡਦੇ, ਉਹਦੇ ਵਧੀਆ ਵੀ ਉੱਡੇ ਹਨਾ। ਚਲੋ ਕੱਢਾਂ ਮੈਂ ਕਬੂਤਰੀ, ਅੱਜ ਆਇਆ ਟਾਈਮ ਹੈ। ਲਓ ਜੀ, ਕੱਢ ਲੈ ਕਬੂਤਰੀ ਬਈ, ਠੀਕ ਹੈ। ਕਾਲੀ ਟੌਰੀ ਵਾਲੀ ਉਹੀ ਹੈ ਜਿਹੜੀ ਆਪਣੀ ਪੁਰਾਣੀ ਉੱਡਦੀ ਰਹੀ ਹੈ, ਪਹਿਲਾਂ ਹੁੰਦੀ ਸੀ ਬਈ ਇਹਦੀ ਭੂਰੀ ਟੌਰੀ ਹਨਾ। ਖੜ ਜੋ, ਇਹਨੂੰ ਦਿੰਨੇ ਆ ਕੇਰਾਂ 5 ml ਜੀ, ਜਾਂ ਨਹੀਂ ਪਤਾ 6। ਹਾਂ ਠੀਕ ਹੈ ਹਨਾ। ਚਲੋ ਇਹਨੂੰ ਛੱਡ ਦਈਏ ਪਿੰਜਰੇ ਦੇ ਵਿੱਚ 2-3 ਕੁ ਮਿੰਟ ਬੈਠਣ ਨੂੰ, ਤੇ ਦੂਜੀ ਫੜਦੇ ਆ। ਤਾਂ ਲਓ ਜੀ, ਭਰ ਲਓ ਪਾਣੀ। ਬਸ ਮਾੜੀ ਜਿਹੀ ਕੱਟ ਕੱਟ ਕੇ ਜੀ ਬਣਾ ਦਾਂਗੇ। ਆਹ ਜ਼ਿਆਦੇ ਲੰਬਾ ਜਿਹਾ ਬਣ ਗਿਆ ਨਾ ਉਦੋਂ ਪ੍ਰੋਸੈਸ ਜਿਹਾ ਸ਼ੁਰੂ ਦਾ।
ਖੋਲ ਇਹਨੂੰ ਤਾਂ ਪੂਰਾ ਉਹ ਆ ਬਈ, ਮਤਲਬ ਇਹਨੂੰ ਪਹਿਲਾਂ ਪੂਰੀ ਦਵਾਈ ਦਿੰਦੇ ਨੇ ਆ। ਇਹ ਤਾਂ ਆਪਣੀ ਕਬੂਤਰੀ। ਖੜ ਜਾਓ ਮਾੜਾ ਜਿਹਾ, ਖੜ ਜਾਓ ਯਾਰ। ਅੱਲਾ ਮੈਂ ਲਾ ਦਾਂ ਯਾਰ। ਠੀਕ ਆ ਬਈ, ਪਾਣੀ ਦੇਤਾ ਇਹਨਾਂ ਨੂੰ। ਕਿੰਨੇ ਕਿੰਨੇ ml ਹੈ? ਖੜ ਜਾ, ਤੁਹਾਨੂੰ ਦੱਸਦਾ। ਇਹ ਖੜ ਜਾ, ਇੰਨਾ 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 ਬਈ, ਮਤਲਬ 5 ਦੇ ਆ ਗਏ 10, ਇਸ ਤੋਂ ਬਾਅਦ ਆ ਗਿਆ 20 ml, ਠੀਕ ਹੈ। ਤੇ ਇੱਥੇ ਤੱਕ ਪੂਰਾ ਨਹੀਂ ਪਤਾ, 25 25 ਵਗ ਗਿਆ ਸ਼ਾਇਦ, ਜਾਂ ਹਾਂ 25 ਵਗ ਗਿਆ, ਹਾਂ 25 ml ਵਾਲੀ ਬਈ, ਠੀਕ ਆ ਸਿਰਿੰਜ ਆਪਣੀ। ਚਲੋ ਧਰੀਏ ਇਹਨੂੰ, ਬੈਠਣ ਦੋ ਆ ਕਿੰਨੇ ਕੁ ਮਿੰਟ, 5 ਕੁ ਮਿੰਟ, ਫਿਰ ਛੱਡਦੇ ਆ। ਉੱਲਾ ਕਹਿਣਾ ਆਪਣਾ ਸ਼ੁਰੂ ਤੋਂ ਹੀ ਇੰਨਾ ਬਣ ਗਿਆ ਵਲੋਗ, ਅੱਗੇ ਤਾਂ ਦੇਖਿਓ ਕਿੰਨਾ ਵੱਡਾ ਬਣੂ। ਤੋਂ ਕੱਲ ਵਾਲਾ ਕਬੂਤਰ ਵੀ ਆ ਗਿਆ। ਉਹ ਇੱਕ ਮੁੰਡੇ ਆਏ ਸੀਗੇ ਲੈਣ, ਉਹਨਾਂ ਦਾ ਬਈ ਕਬੂਤਰ ਜੇ ਫੜਿਆ ਗਿਆ। ਆ ਜਾਂਦਾ ਇਹ ਕਾਲੇ ਜਿਹੇ ਟੂਸਨ ਵੀ ਇਹਦੇ ਤੇ ਸ਼ਾਇਦ ਗੁਲਾਬੀ ਪੋਟਾ ਆ ਜਾਂਦਾ ਬਈ, ਹਨਾ। ਚਲੋ ਯਾਰ, ਇੰਨੇ ਬੈਠਣ ਨੂੰ ਆਣਾ ਇਹਨਾਂ ਨੂੰ। ਛੱਡਦੇ ਆਂ ਬਈ ਕਬੂਤਰੀਆਂ ਨੂੰ, ਚਿਰ ਹੋ ਗਿਆ ਬੈਠੇ। ਪਹਿਲੀ ਆਪਣੀ ਛੱਡੀਏ ਟੰਡ, ਇਹ ਮੈਂ ਤਾਂ ਛੱਡ ਦਿੰਦਾ, ਇਹ ਹੈਗੀ ਸਿਆਣੀ ਕਬੂਤਰੀ ਪੂਰੀ। ਖੜ ਜਾ, ਕੱਢਾਂ ਬਾਹਰ ਤੈਨੂੰ। ਲਓ ਜੀ, ਹੁਣ ਤਾਂ ਹਵਾ ਚੱਲੀ ਜਾਂਦੀ ਹੈ, ਚੜ ਜੂਗੀ। ਠੀਕ ਹੈ, ਛੇਤੀ ਛੇਤੀ ਛੱਡੀਏ ਤੇ ਦੂਜੀ ਨੂੰ ਛੱਡਦੇ ਆਪਾਂ ਇਹਨੂੰ। ਠੀਕ ਆ, ਇਹ ਵੀ ਸਿਕਰੀ ਫੜਦੀ ਆ ਅੰਦਰ ਦੀ। ਤੇ ਤੀਸਰੀ ਆ ਗਈ ਆਪਣੀ। ਆਇਆ, ਇਹਨੂੰ ਪਤਾ ਲੱਗ ਗਿਆ ਬਈ ਵੀ ਮੈਨੂੰ ਛੱਡਣਾ ਤਾਂ ਹੈਗਾ, ਆਰਾਮ ਨਾਲ ਹੱਥ ਚ ਆ ਜਾਂਦੀ ਹਨਾ, ਬਾਹਲਾ ਉਹ ਨਾ ਕਰੇ। ਕਬੂਤਰੀ ਸਿਆਣੀ ਆ ਵੈਸੇ ਵੀ। ਲਓ ਜੀ, ਇੱਕ ਆ ਗਈ ਆਪਣੀਆਂ ਆਹ ਚਿੱਟੀਆਂ। ਤਾਂ ਲਓ ਜੀ ਬਾਬੇ ਵੀ ਛੱਡਤੀਆਂ। ਠੀਕ ਆ, ਅੱਜ ਦੇਖਦੇ ਆ ਕਿਵੇਂ ਉੱਡਦੀਆਂ ਨੇ, ਹਨਾ ਬਈ। ਤੇ ਹੁਣ ਤਾਂ ਮਾੜਾ ਜਿਹਾ ਠੰਡਾ ਜਿਹਾ ਮੌਸਮ ਥੋੜਾ ਜਿਹਾ, ਹੌਲੀ ਹੌਲੀ ਪਤਾ ਗਰਮ ਹੋ ਗਈ 1 ਵਜੇ ਤੱਕ। ਕਬੂਤਰੀਆਂ ਆਪਣੀਆਂ ਕਿੱਧਰ ਗਈਆਂ? ਆ ਗਈਆਂ, ਖੜ ਜਾਓ। ਇਹ ਆ ਸੀਗੀਆਂ ਕਾਲੀ ਟੌਰੀ, ਦੋਵੇਂ ਕਾਲੀਆਂ ਕੈਂਤਰਾਂ। ਠੀਕ ਹੈ, ਮੈਂ ਕਹਿਣਾ ਯਾਰ ਛਤਰੀ ਲਾ ਕੇ ਦੇਵਾਂ ਕਿ ਖੜੀ ਰਹਿਣ ਦੇ, ਨਾ ਲਾ ਦਿੰਨੇ ਆ ਬਈ ਯਾਰ। ਜੀ ਲਿਖਤੀ ਵਾਲਾ ਕੰਮ ਵੀ ਹੋ ਗਿਆ। ਪਹਿਲਾ ਪਾਣੀ ਚਿੱਟੀਆਂ ਵਾਲੀ ਕਟੌਰੀ ਵਾਲੀ, ਠੀਕ ਹੈ, 8:45। ਇੱਧਰ ਖੱਟੀਆਂ ਵਾਲੀ ਪਹਿਲੇ ਪਾਣੀ, ਦੋਵੇਂ ਕਾਲੀਆਂ ਕੈਂਤਰਾਂ ਆ ਵੀ ਹੋ ਗਿਆ। ਠੀਕ ਆ, ਇਹਨੂੰ ਰੱਖਦੇ ਆ ਇੱਥੇ। ਹੁਣ ਮਾਰਦੇ ਆ ਨਿਗਾਹ ਕਬੂਤਰੀਆਂ ਵਾਲੇ ਪਾਸੇ। ਲਓ ਜੀ, ਕਬੂਤਰੀਆਂ ਉਹ ਸੀਗੀਆਂ ਖਰਚਾ, ਇਹ ਉਹ ਜਾਂਦੀਆਂ ਹਨਾ। ਤੇ ਇੱਕ ਵਾਰ ਆਪਾਂ ਉਧਰ ਵੀ ਗੇੜਾ ਮਾਰੀਏ ਅਨੁਰਾਗ ਕੇ ਆਣਾ, ਅਨੁਰਾਗ ਵਾਲਿਆਂ ਕਣੀ। ਚਲੋ ਜੀ ਬਾਬਿਓ, ਇਹਨਾਂ ਲਵੇ ਆ ਗਏ, ਅਨੁਰਾਗ ਹੋਰਾਂ ਲਵੇ। ਤੇਰਾ ਨਾਮ ਮੈਂ ਰੋਜ਼ ਲੈਣਾ ਹੁੰਦਾ ਵੀ ਹਾਂ, ਅਨੁਰਾਗ ਲਵੇ ਚੱਲੀਏ, ਅਨੁਰਾਗ ਲਵੇ ਚੱਲੀਏ। ਹਾਂ। ਤੇ ਬਾਬੇ ਕਬੂਤਰੀਆਂ ਬਹੁਤ ਉੱਤੇ ਚੜ ਰਹੀਆਂ ਨੇ ਤੇ ਸਾਨੂੰ ਵੀ ਨਹੀਂ ਦਿਖ ਰਹੀਆਂ ਹੁਣ ਤਾਂ। ਤੈਨੂੰ ਦਿਖ ਰਹੀਆਂ ਨੇ? ਮਾਰੀ ਮਾੜਾ ਹੀ ਨਹੀਂਗਾ ਖੜ ਜਾ।
ਮਣੀ ਕਰਦਾ ਸਾਡੇ ਬਾਗ ਪਿੱਛੇ ਛੱਡ ਬਾਗ ਉੜਦੇ ਉੜਦੇ।
ਬਹੁਤ ਉੱਤੇ ਲੰਘ ਰਹੀਆਂ ਨੇ, ਬਹੁਤ ਫਿਰਦੀਆਂ ਨੇ।
ਉਹ ਸੀ, ਉਹ ਸੀ, ਪੰਜ ਪੰਜ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹ ਉਹ ਸੀ ਕੈਮਰੇ ਚ ਉਹ ਨਹੀਂ ਹੁੰਦਾ, ਕੈਪਚਰ ਨਹੀਂ ਹੋ ਰਿਹਾ ਹੈਗਾ। ਬਾਕੀ ਪੰਜ ਨੇ, ਪੰਜ।
ਚਾਰ ਨੇ।
ਉਹ ਰੱਤੀ ਜੀ ਫਿਰਦੀ ਆ ਡੱਬੀ ਜੀ।
ਉਹ ਜਿੱਧਰ।
ਉਹ ਦੇਖੋ ਬਾਬੇ, ਉਹ
ਜਿਹਦੇ ਬੱਚੇ ਨੇ ਉਹਦੇ ਗੁਲਾਬੀ।
ਬਹੁਤ ਹੀ ਜ਼ਿਆਦਾ ਉੱਤੇ ਚੜ ਰਹੀਆਂ ਨੇ। ਕੀ ਕਰੀ ਜਾਂਦੇ ਹੋ ਓਏ? ਹੈਂ, ਕੀ ਕਰਦੇ ਹੋ?
ਗੇਮ ਕਰਦੇ ਸੀ।
ਦੇਖਾਂ।
ਗੇਮ ਕਰਦੇ ਸੀ।
ਅੱਛਾ, ਉਹ ਸ਼ਾਰਟ ਵੀਡੀਓ ਜਿਹੀ ਆਉਂਦੀ ਹੁੰਦੀ ਆ। ਉਹ ਫਿਰਦੀਆਂ ਨੇ।
ਇਧਰੋਂ ਤਿੰਨ ਚਾਰ ਦੋ ਦਫ਼ਤਰ।
ਉਹ ਫਿਰਦੀ ਆ। ਡੱਬੀ ਜਿਹੀ ਕਿਵੇਂ ਤੁਹਾਡਾ ਨੀਵੇਂ ਫਿਰਦੀ ਆ?
ਇਹਦਾ ਬੱਚਿਆਂ ਤੇ ਯਾਰ।
ਅੱਛਾ।
ਉਹ ਸ਼ੌਂਕ ਨੂੰ।
ਚਲੋ ਜੀ, ਚਾਹ ਕਹਿੰਦੇ ਹੁਣ ਪੀਨੇ ਆ। ਤੇ ਆ ਰੱਤਾ। ਲਓ ਜੀ ਬਾਬਿਓ, ਟਾਈਮ ਹੋ ਗਿਆ ਵਧੀਆ। ਤੇ ਆ ਗਈਆਂ ਕਬੂਤਰੀਆਂ ਨੀਵੇਂ। ਆ ਦੇਖੋ, ਤੇ ਨਾਲ ਹੀ ਆ ਗਈ ਆਪਣੀ। ਇਹਦੀ ਕੁੱਤੀ ਦੇਖ ਲਓ, ਤੇਰੀ ਹੈ?
ਮੇਰੀ ਕਿੱਥੇ ਇਹਦੀ ਹੈ। ਕਬੂਤਰਾਂ ਵਾਸਤੇ ਦਿੱਤੀ ਆ ਕਬੂਤਰਾ।
ਕਹਿੰਦੇ ਆ ਉਹ ਜੇ ਕੋਈ ਹਾਂ, ਰਾਖੀ ਤੇ।
ਰਾਖੀ।
ਲਓ ਜੀ, ਇੱਕ ਬਹਿ ਗਈ ਛੋਟੀ ਛਤਰੀ ਤੇ, ਕਾਲ ਟੋਰੀ ਵਾਲੀ ਮੁੜ ਗਈ। ਆਹਾ ਬਹਿ ਗਈ ਯਾਰ ਡੱਬੀ ਜੀ। ਅੱਛਾ, ਬੈਰੀਆਂ ਆ ਗਈਆਂ ਉੱਤੇ, ਤਾਂ ਹੀ ਆ ਫਿਰਦੀਆਂ ਨੇ। ਉਹ ਜਾਂਦੀ ਤਿੱਖੀ ਨਾ, ਉਹ ਨਹੀਂ ਹੈਗੀ, ਗੋਲ ਜਿਹੀਆਂ ਨੇ ਤਾਂ। ਠੀਕ ਆ ਬਈ, ਆ ਮੁੜ ਗਈਆਂ ਵਾਪਸ। ਹੁਣ ਤਾਂ ਆਈ ਸੀ ਬੈਠਣ। ਹਾਂ, ਕੁਛ ਨਹੀਂ, ਵੀਡੀਓ ਬਣਾਉਣਾ ਜੀ ਬਾਬਿਓ। 10:37 ਹੋ ਗਏ, ਠੀਕ ਹੈ। ਤੇ ਬਈ ਅੱਜ ਕਬੂਤਰੀਆਂ ਤਾਂ ਠੀਕ ਫਿਰਦੀਆਂ ਨੇ ਹਨਾ। ਆਹ ਫਿਰਦੀ ਆਪਣੀ ਟੁੰਡ, ਖੜ ਜਾ, ਉਹ ਜਾਂਦੀ, ਉਹ ਯਾਰ ਕਾਲੀ ਟੌਰੀ ਵਾਲੀ ਉਹ ਫਿਰਦੀ ਆ ਉੱਤੇ, ਖੜ ਜਾ, ਇਹ ਉਹ ਫਿਰਦੀ ਆ ਜੇ ਦੀਂਦੀ ਆ ਹਨਾ। ਤੇ ਬਾਕੀ ਬਾਈ ਵਧੀਆ ਉੱਡੀ ਜਾਂਦੇ ਨੇ ਅੱਜ 8:45 ਤੇ। ਇੱਧਰ ਫੁੱਲ ਵੀ ਹੋ ਗਏ ਵਧੀਆ ਆਪਣੇ, ਕਹਿੰਦੇ ਆ ਤੋੜਦੇ ਸੀ ਹਨਾ ਜਵਾਕਾਂ ਨੇ ਪ੍ਰੋਗਰਾਮ ਵੇਲੇ। ਕਬੂਤਰੀਆਂ ਵਧੀਆ ਫਿਰਦੀਆਂ ਨੇ ਹਨਾ ਬਈ। ਆਹ ਪਤਾ ਨਹੀਂ ਕਿਉਂ ਨਹੀਂ ਉੱਡੀ ਅੱਜ ਹਨਾ। ਹਾਂ, ਜਾਲ ਚੱਕ ਲਏ ਬਾਹਰ ਹਨਾ। ਤੇ ਜਿਹੜੇ ਆਹ ਅੰਦਰ ਕਬੂਤਰੀਆਂ ਤੇ ਬੱਚਾ ਬੈਠਾ, ਇਹਨਾਂ ਨੂੰ ਅੱਜ ਬਾਹਰ ਕੱਢਦੇ ਆ ਜਾਲ ਦੇ ਵਿੱਚ। ਪਤਾ ਕੀ ਆ, ਘਰ ਦਾ ਪਤਾ ਲੱਗ ਜੂਗਾ। ਆ ਜਾ ਕਿੱਧਰ ਇਹ, ਕਿੱਧਰ ਕਿੱਧਰ ਕਿੱਧਰ, ਫਰ ਫੁਰ ਨਾ ਤੜਾ ਲਈ ਮੈਥੋਂ। ਬਸ ਇਹਨਾਂ ਨੂੰ ਦਾਣੇ ਆਹ ਧੁੱਪ ਲਵਾ ਕੇ ਚੰਗੀ ਤਰ੍ਹਾਂ, ਇਸ ਤੋਂ ਬਾਅਦ ਵਿੱਚ ਇਹਨਾਂ ਨੂੰ ਦਾਣੇ ਪਾਵਾਂਗੇ। ਦੂਜੀ ਕਬੂਤਰੀ ਕੱਢੀਏ, ਆ ਜਾਏ। ਦੇਖੋ ਬਾਈ ਕਾਲੀ ਚੀਨੀ ਜੀ, ਕਾਲ ਸਰੀ ਲਾ ਲਓ, ਚੀਨੀ ਲਾ ਲਓ, ਇੱਕ ਹੀ ਆ ਬਲੱਡ ਤਾਂ ਹਨਾ। ਹਾਂਜੀ ਬਾਬਿਓ, ਕਬੂਤਰੀ ਤੇ ਆਹ ਕੀ ਨਾ ਬੱਚਾ ਜਾਲ ਦੇ ਵਿੱਚ ਪਾਤੇ ਜੀ। ਹੋ ਗਿਆ ਟਾਈਮ 10:57, 10 ਬਈ 57 ਹੋ ਗਏ। ਵਧੀਆ ਹੁਣ ਤਾਂ ਟਾਈਮ ਕਰ ਗਈਆਂ ਪਾਣੀ ਤੇ, ਹਾਲੇ ਤਾਂ ਉੱਡਣਗੀਆਂ ਹੋਰ, ਹਿਸਾਬ ਜਾਊਗਾ। ਆ ਗਈਆਂ, ਠੀਕ ਹੈ। ਤੇ ਇੱਧਰ ਜਾਲ 'ਚ ਬਿਠਾ ਰੱਖੇ ਨੇ ਦੋ। ਆ ਗਏ, ਆ ਗਏ ਬਾਬੇ। ਖੜ ਜੋ, ਇਧਰੋਂ ਦਿਖਾਉਣਾ ਕਾਲੀ ਟੌਰੀ ਵਾਲੀ ਤੇ ਇੱਧਰੋਂ ਫਟਫਟੀਆਂ ਉਹ ਆ ਗਿਆ ਮੋਟਰਸਾਈਕਲ ਟਰੱਕ। ਇਹ ਬੈਠ ਗਈ ਇੱਕ, ਠੀਕ ਹੈ। ਉਹ ਕਿਵੇਂ ਗੁੜਕਣ ਲੱਗ ਗਿਆ, ਹੈਗੀ ਤਾਂ ਪੱਠੀ ਆ ਉਹ, ਮਸਤ ਹੋ ਗਈ। ਚਲੋ ਚਲੋ ਜੀ, ਕਾ ਆ ਗਿਆ, ਠੀਕ ਹੈ। ਤੇ ਕਬੂਤਰੀ ਮਸਤ ਹੋ ਗਈ ਸੀ ਉਹ। ਖੜ ਜਾਓ, ਕਾਲੀ ਟੌਰੀ ਵਾਲੀ ਬੈਠ ਗਈ। ਖੜ ਜਾਓ, ਇਹ ਬਹਿ ਗਈ 10, ਕਿੰਨਾ ਲਿਖੀਏ, 58, ਹੁਣੇ ਆਈ ਆ, 58 ਹੋ ਗਈ। ਠੀਕ ਆ, ਹੁਣ ਰਹਿ ਗਈ ਟੁੰਡ। ਹਾਂ, ਆ ਗਈ ਟੁੰਡ ਵੀ। ਆ ਬਲਰ ਕਿਵੇਂ ਹੋ ਗਿਆ? ਹਾਂ, ਆ ਗਈ ਟੁੰਡ। ਲੈ, ਫੇਰ ਮੁੜ ਜਾਂਦੀ ਹੈਗੀ। ਇਹਦਾ 11 ਦਾ ਟਾਈਮ ਕਰੂ ਐ, 11 ਦਾ। ਜੇ ਕਬੂਤਰੀ 2 ਕੁ ਮਿੰਟ ਹੋਰ ਉੱਡ ਲੈਂਦੀ, 11 ਦਾ ਵਧੀਆ ਹੋ ਜਾਂਦਾ ਨਾ ਟਾਈਮ ਫਿਕਸ। ਅਬ ਸਾਡੀਆਂ ਆਹ ਕਾਲੀ ਚੀਨੀਆਂ ਦੇਖੋ, ਆਹ ਦੇਖੋ, ਆਹ ਦੇ ਇਹ ਵੀ ਰੱਖੀਆਂ ਹੋਈਆਂ ਨੇ। ਆਹ ਦੇਖੋ, ਇਹ ਉਹ ਉੜ ਗਈ ਕਾਲੀ ਚੀਨੀ, ਬਹਿ ਗਈ ਛਤਰੀ ਤੇ। ਤੇ ਟੁੰਡ ਇੱਧਰ ਲੰਘ ਗਈ, ਪਤਾ ਨਹੀਂ ਕਿੱਧਰ ਆ ਗਈ। ਆ ਜਾਂਦੀ ਬਾਬਿਓ। ਲਓ ਜੀ, ਇਹ ਟੁੰਡ ਫੇਰ ਮੁੜ ਗਈ ਬਹਿੰਦੀ ਬਹਿੰਦੀ। ਤਾਂ ਪੜਾਕੀ ਮਾਰਦੀ ਆ ਪਤੰਦਰ ਦੀ, ਉੜਦੀ ਵੀ ਜਦੋਂ, ਹਨਾ ਬਈ। ਖੜ ਜਾ, ਆ ਬਹਿ ਗਈ ਹੁਣ, ਬਹਿ ਗਈ। ਠੀਕ ਆ, 11 ਦਾ ਟਾਈਮ ਹੋ ਗਿਆ ਬਈ। ਜਮਾ 11, ਜਮੀ ਸਹੀ 11 ਤੇ ਆਈ ਆ ਆਪਣੀ ਟੁੰਡ। ਠੀਕ ਆ, 8 ਤੋਂ ਲਿਖ ਦਈਏ, ਜਮੀ ਸਹੀ 11 ਬਾਬੂ। ਖੜ ਜਾਓ, 11:00 ਜਮੀ ਬਈ ਸਹੀ 11 ਤੇ ਆਈ ਆ। PM AM ਲਿਖ ਦੀ ਸੱਚ। ਠੀਕ ਆ, ਪਹਿਲਾ ਪਾਣੀ ਤੀ ਵਧੀਆ ਉੱਡੀ ਗਈ, ਬਸ ਆਹ ਨਹੀਂ ਉੱਡੀ ਵਧੀਆ, ਕੀ ਕਹਿੰਦੇ ਨੇ ਆਹ ਡੱਬੀ, ਬਾਕੀ ਤਾਂ ਵਧੀਆ ਉੱਡ ਗਈਆਂ। ਦੋ 5 ਕੁ ਮਿੰਟ ਬੈਠਣ ਇਹਨਾਂ ਨੂੰ ਹਨਾ, ਫਿਰ ਕਰ ਦਿੰਨੇ ਅੰਦਰ। 5 ਕੁ ਮਿੰਟ ਬੈਠਣ ਦੋ, ਨਵੀਂ ਕਬੂਤਰੀ ਨੂੰ ਦੇਖੀ ਜਾਂਦੇ ਨੇ। ਮਿੰਟ ਬੈਠਣ ਦੋ ਇਹਨਾਂ ਨੂੰ, ਫਿਰ ਲਾ ਲੈਂਦੇ ਆ। 5 ਕੁ ਮਿੰਟ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ। ਖੜ ਜਾਓ ਬਈ, 11:05 ਹੋ ਗਏ। ਤਾਰੀ ਇਹਨਾਂ ਨੂੰ, ਦਿੰਨੇ ਇਹਨਾਂ ਨੂੰ ਪਾਣੀ ਪੂਣੀ। ਤਾਂ ਲਓ ਜੀ, ਤਾਰ ਲਈਆਂ ਕਬੂਤਰੀਆਂ। ਹੁਣ ਧਰ ਕੇ, ਓਏ, ਪਾਣੀ ਡੁੱਲ ਗਿਆ। ਆਇਓ। ਬਹੁਤ ਆ, ਹੋਰ ਪੀਣਾ ਹੈ? ਦੇਖੋ ਲੈ, ਆ ਦੀਏ ਪੂਰਾ ਖਿੱਚਵਾਂ, ਪੀ ਲਓ।
ਲਓ ਜੀ, ਇਹਨੇ ਪੀ ਲਿਆ ਡੱਬੀ ਜਿਹੀ ਨੇ। ਇਹ ਕਿਵੇਂ ਪੀਂਦੀ ਆ ਪਾਣੀ? ਇੰਨੀ ਪਿਆਸ ਤਾਂ ਹਾਂਜੀ ਬਾਬੇ, ਪਿਆ ਤਾ ਵੀ ਇਹਨਾਂ ਨੂੰ ਪਾਣੀ ਪੂਣੀ ਆ, ਠੀਕ ਆ, ਤੇ ਬਸ ਕਰ ਦਿੰਨੇ ਆ। ਚਲੋ ਬਾਬੇ ਠੀਕ ਆ, ਇੰਨਾ ਕਾ ਵਲੌਗ ਸੀ। ਪਾਣੀ ਪੂਣੀ ਪਿਆ ਤਾ ਸਾਰਾ। ਓਏ ਨਾ ਲੜੋ, ਬਾਹਲਾ ਲੜਦੇ ਨੇ ਯਾਰ। ਚਲੋ ਮਿਲਦੇ ਹਾਂ, ਬਾਏ ਬਾਏ।